ਕੇਂਦਰ ਦੀ ਸਰਕਾਰ ਵੱਲੋਂ ਕਿਸਾਨਾਂ ਨਾਲ ਕੀਤੀ ਵਾਅਦਾ ਖਿਲਾਫੀ ਨੂੰ ਲੈ ਕੇ ਅੱਜ ਕਿਸਾਨਾਂ ਵੱਲੋਂ ਕੱਢਿਆ ਗਿਆ ਬਠਿੰਡਾ ਦੇ ਅੰਦਰ ਹਜ਼ਾਰਾਂ ਦੀ ਗਿਣਤੀ ਵਿੱਚ ਟਰੈਕਟਰ ਲੈ ਕੇ ਇੱਕ ਟਰੈਕਟਰ ਮਾਰਚ, ਜਿਸ ਦੇ ਵਿੱਚ ਕਿਸਾਨ ਆਗੂਆਂ ਨੂੰ ਬੋਲਦਿਆਂ ਕਿਹਾ ਕਿ ਕੇਂਦਰ ਦੀ ਸਰਕਾਰ ਵੱਲੋਂ ਜਿੱਥੇ ਅਸੀਂ 26 ਜਨਵਰੀ ਨੂੰ ਦਿੱਲੀ ਦੇ ਵਿੱਚ ਸੰਘਰਸ਼ ਕਰ ਰਹੇ ਸੀ ਤੇ ਉੱਥੇ ਸਾਡੇ ਵੱਲੋਂ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਸੀ, ਉੱਥੇ ਸਾਡੇ ਟਰੈਕਟਰ ਵੀ ਰੋਕੇ ਗਏ ਤੇ ਬਹੁਤ ਸਾਰੇ ਕਿਸਾਨਾਂ ਦੇ ਉੱਤੇ ਸਾਡੇ ਤੇ ਪਰਚੇ ਵੀ ਕੀਤੇ ਗਏ। ਉੱਥੇ ਜੋ ਇਹਨਾਂ ਵੱਲੋਂ ਵਾਅਦੇ ਕੀਤੇ ਗਏ ਸੀ, ਉਹ ਵਾਅਦੇ ਵੀ ਪੂਰੇ ਨਹੀਂ ਕੀਤੇ ਗਏ, ਜਿਸ ਨੂੰ ਲੈ ਕੇ ਹੁਣ ਉਸੇ ਦਿਨ ਨੂੰ ਮਨਾਉਂਦੇ ਹੋਏ 26 ਜਨਵਰੀ ਦੇ ਦਿਨ ਦੇ ਉੱਤੇ ਵਿਸ਼ੇਸ਼ ਤੌਰ ਤੇ ਉਹਨਾਂ ਵੱਲੋਂ ਟਰੈਕਟਰ ਮਾਰਚ ਕੱਢੇ ਜਾ ਰਹੇ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਲੈ ਕੇ ਬਠਿੰਡਾ ਦੇ ਅੰਦਰ ਇੱਕ ਟਰੈਕਟਰ ਮਾਰਚ ਕੱਢਿਆ ਗਿਆ। ਇਸ ਮੌਕੇ ਉਹਨਾਂ ਨੇ ਕੇਂਦਰ ਦੀ ਸਰਕਾਰ ਨੂੰ ਚੇਤਾਵਨੀ ਦਿੱਤੀ ਕਿ ਉਹ ਫਿਰ ਤੋਂ ਦੁਬਾਰਾ ਤੋਂ 13 ਤਰੀਕ ਤੋਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਦਿੱਲੀ ਦੇ ਵਿੱਚ ਸੰਘਰਸ਼ ਕਰਨ ਆ ਰਹੇ ਹਨ। ਦੇਖ ਲਓ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੀ IT ਪੁਲ ਦੀਆਂ ਤਸਵੀਰਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਵਿੱਚ ਟਰੈਕਟਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਟਰੈਕਟਰ ਲੈ ਕੇ ਇੱਥੇ ਇੱਕ ਕੇਂਦਰ ਦੀ ਸਰਕਾਰ ਦੇ ਖਿਲਾਫ ਇੱਕ ਰੋਸ ਮਾਰਚ ਕੱਢਿਆ ਜਾ ਰਿਹਾ ਹੈ। ਟਰੈਕਟਰ ਮਾਰਚ ਇਹਨਾਂ ਵੱਲੋਂ ਇੱਥੇ ਕੱਢ ਕੇ ਕੇਂਦਰ ਦੀ ਸਰਕਾਰ ਦੇ ਖਿਲਾਫ ਆਪਣਾ ਰੋਸ ਪ੍ਰਦਰਸ਼ਨ ਜ਼ਾਹਰ ਕੀਤਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ IT ਚੌਂਕ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇੱਕ ਵੱਡਾ ਇਕੱਠ ਕੀਤਾ ਗਿਆ ਅਤੇ ਪਿੰਡਾਂ ਦੇ ਵਿੱਚੋਂ ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ ਟਰੈਕਟਰ ਲੈ ਕੇ ਇੱਥੇ ਪਹੁੰਚੇ ਅਤੇ ਉਹਨਾਂ ਵੱਲੋਂ ਕੇਂਦਰ ਸਰਕਾਰ ਖਿਲਾਫ ਇੱਕ ਰੋਸ ਮਾਰਚ ਵਿਸ਼ੇਸ਼ ਤੌਰ ਤੇ ਕੀਤਾ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ IT ਪੁਲ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਇੱਥੇ ਕਾਰਕੁਨ ਆਪਣੇ ਆਪਣੇ ਟਰੈਕਟਰ ਲੈ ਕੇ ਪਹੁੰਚੇ ਅਤੇ ਉੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਇਹਨਾਂ ਟਰੈਕਟਰਾਂ ਦੇ ਨਾਲ ਇਹਨਾਂ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਰੋਸ ਮਾਰਚ ਕੀਤਾ ਗਿਆ।
ਭਾਈ ਜਿਹੜੀਆਂ ਗੁਰਮੇਲ ਕੌਰ।
ਹਾਂਜੀ, ਕੀ ਨਾਮ ਆ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ?
ਕੀ ਕਹਿਣਾ ਚਾਹੁੰਦੇ ਹੋ ਅੱਜ ਰੋਸ ਮਾਰਚ ਕਰ ਰਹੇ ਹੋ?
ਰੋਸ ਮਾਰਚ ਅਸੀਂ ਇਹੀ ਕਰਦੇ ਵੀ ਜਿਹੜੀ ਐਮਐਸਪੀ ਖਰੀਦ ਖਤਮ ਕਰ ਰਹੀ ਹੈ ਕੇਂਦਰ ਸਰਕਾਰ, ਉਹ ਲਾਗੂ ਰਹੇ ਤੇ ਜਿਹੜੀਆਂ ਲਖੀਮਪੁਰ ਖੀਰੀ ਦੀਆਂ ਕਾਤਲ ਕੀਤੇ ਸੀ, ਉਹਨਾਂ ਨੂੰ ਅੰਦਰ ਕਰੇ ਤੇ ਉਹਨਾਂ ਨੂੰ ਇਨਸਾਫ ਮਿਲੇ, ਉਹਨਾਂ ਦੇ ਇੱਕ ਇੱਕ ਜੀ ਨੂੰ ਨੌਕਰੀ ਮਿਲੇ। ਦਿੱਲੀ ਘੋਲ ਦੇ ਜਿਹੜੇ ਸ਼ਹੀਦ ਸੀਗੇ, ਉਹਨਾਂ ਨੂੰ ਵੀ ਮੁਆਵਜ਼ਾ ਮਿਲੇ ਤੇ ਉਹਨਾਂ ਨੂੰ ਵੀ ਇਨਸਾਫ ਮਿਲੇ ਤੇ ਸਾਰੀਆਂ ਫਸਲਾਂ ਦੀ ਪੱਕੀ ਖਰੀਦ ਗਾਰੰਟੀ ਕਰੇ। ਇਹ ਗੱਲ ਪਰ ਅਸੀਂ ਮੁਜ਼ਾਹਰਾ ਕਰ ਰਹੇ ਹਾਂ, ਟਰੈਕਟਰ ਮਾਰਚ, ਸਾਡੇ ਨੌਜਵਾਨ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ।
13 ਤਰੀਕ ਨੂੰ ਕਹਿੰਦੇ ਕਿਸਾਨ ਦਿੱਲੀ ਫੇਰ ਜਾ ਰਹੇ ਆ ਜੀ।
ਨਹੀਂ, ਦਿੱਲੀ ਨਹੀਂ, ਅਸੀਂ ਪੜਾਅ ਪੜਾਅ ਮਰਵਾ ਜਾਵਾਂਗੇ, ਜਿਵੇਂ ਅੱਗੇ ਦਿੱਲੀ ਗਏ ਆਂਗੇ। ਅੱਜ ਅਸੀਂ ਇੱਥੇ ਡੀਸੀ ਦਫ਼ਤਰ ਮੂਹਰੇ ਸ਼ਹਿਰ ਵਾਸੀਆਂ ਨੂੰ ਦੱਸਣ ਆਏ ਆ, ਚੇਤਾਵਨੀ ਦੇਣ ਆਏ ਆ।
ਮੇਰਾ ਨਾਮ ਗੁਰਪਾਲ ਸਿੰਘ, ਬੀਕੇਯੂ ਏਕਤਾ ਉਗਰਾਹਾਂ, ਬਠਿੰਡੇ ਬਲਾਕ ਦਾ ਮੈਂ ਜਨਰਲ ਸੈਕਟਰੀ ਹਾਂ। ਜਿਹੜਾ ਦਿੱਲੀ ਚੱਲਦੇ ਘੋਲ ਦੌਰਾਨ 26 ਜਨਵਰੀ ਨੂੰ ਸਰਕਾਰ ਨੇ ਵੀ ਦਿਨ ਮਨਾਉਣਾ ਹੁੰਦਾ, ਪਰੇਡ ਕਰਾਉਣੀ ਹੁੰਦੀ ਆ, ਪਰ ਉੱਥੇ ਕਿਸਾਨੀ ਘੋਲ ਚੱਲਦੇ ਦੌਰਾਨ ਕਿਸਾਨਾਂ ਨੇ ਬਹੁਤ ਵੱਡੀ ਪਰੇਡ ਦਾ ਵਿੱਢਿਆ ਸੀ ਉੱਥੇ ਕੰਮ ਸਾਰਾ, ਪਰ ਉੱਥੋਂ ਦੀ ਹਕੂਮਤ ਨੇ ਸਾਡੇ ਟਰੈਕਟਰਾਂ ਨੂੰ ਵੀ ਜ਼ਬਤ ਕਰਿਆ, ਮਸ਼ੀਨਰੀ ਨੂੰ ਵੱਡੀ ਪੱਧਰ ਤੇ ਦਿੱਲੀ, ਤੇ ਕਈ ਕਿਸਾਨਾਂ ਨੂੰ ਸ਼ਹੀਦ ਕਰਿਆ। ਇਸ ਦੇ ਰੋਸ ਵਜੋਂ ਅਸੀਂ ਇਹ ਜਿਹੜਾ 26 ਵਾਲਾ ਦਿਨ ਆ, ਉਹ ਅਸੀਂ ਸਾਰੇ ਭਾਰਤ 'ਚ ਸੰਯੁਕਤ ਮੋਰਚੇ ਦੇ ਸੱਦੇ ਨੂੰ ਲਾਗੂ ਕਰਦੇ ਹੋਏ ਪੂਰੇ ਜ਼ੋਰ ਸ਼ੋਰ ਨਾਲ ਮਨਾ ਰਹੇ ਹਾਂ, ਤਾਂ ਕਿ ਹਕੂਮਤਾਂ ਨੂੰ ਪਤਾ ਲੱਗੇ ਵੀ ਉਹ ਦਿੱਲੀ ਘੋਲ ਆ ਜਿਹੜਾ ਉਹ ਲਗਾਤਾਰ ਸਾਡਾ ਬਰਕਰਾਰ ਹੈ।
ਕਿੰਨੇ ਕੁ ਟਰੈਕਟਰ ਸਾਹਮਣੇ ਸੀ?
ਅੱਜ ਸਾਡੀ ਜੀ ਇਕੱਲੇ ਬਠਿੰਡੇ ਜ਼ਿਲ੍ਹੇ ਦੀ 1000 ਤੋਂ ਉੱਪਰ ਗਿਣਤੀ ਹੈ ਟਰੈਕਟਰ ਦੀ।
13 ਤਰੀਕ ਨੂੰ ਕਹਿੰਦੇ ਫੇਰ ਦਿੱਲੀ ਜਾ ਰਹੇ ਹੈਗੇ ਜੀ ਕਿਸਾਨ।
ਬਿਲਕੁਲ ਜੀ ਬਿਲਕੁਲ, 13 ਤਰੀਕ ਨੂੰ ਫੇਰ ਸੰਯੁਕਤ ਮੋਰਚੇ ਦਾ ਫੈਸਲਾ ਆਉਣ ਵਾਲਾ, ਉਹ ਜਿਵੇਂ ਸੱਦਾ ਆਊਗਾ ਅਸੀਂ ਉਹਨੂੰ ਖੂਬੀ ਨਿਭਾਵਾਂਗੇ। ਪਰ ਇਸ ਟਾਈਮ ਸਾਡਾ ਹੁਣ ਹਜੇ ਬਹੁਤ ਵੱਡੇ ਕਾਫਲੇ ਰੁੱਝੇ ਹੋਏ ਆ ਮਗਰ, ਜਿਨ੍ਹਾਂ ਨੂੰ ਅਸੀਂ ਕਿਸੇ ਨਾ ਕਿਸੇ ਲੋਟ ਕਰਕੇ ਤੋਰਨ ਲੱਗੇ ਹੋਏ ਆ।
ਕਿਸਾਨਾਂ ਨੇ ਆਪਣੇ ਹੱਕੀ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਹੈ, ਪਰ ਇਹਦੇ 'ਚ ਜਿਹੜੇ ਲੋਕ ਵੀ ਪਰੇਸ਼ਾਨ ਹੋਏ, ਐਂਬੂਲੈਂਸ ਵੀ ਫਸੇ।
ਵੇਖੋ, ਕੁਛ ਨਾ ਕੁਛ ਤਾਂ ਹੋਣਾ ਹੀ ਆ। ਪਰੇਸ਼ਾਨੀ ਜੇ ਲੋਕਾਂ ਦੀ, ਕਿਸਾਨਾਂ ਦੀ ਬਣੀ ਆ, ਤਾਂ ਇਹੀ ਕਿਸਾਨ ਆ ਸਾਡੇ ਰਾਹਗੀਰ, ਜਿਹੜੇ ਇੱਕ ਦਿਨ ਪਰੇਸ਼ਾਨੀ ਨਹੀਂ ਝੱਲ ਸਕਦੇ। ਪਰ ਤੁਸੀਂ ਵੇਖੋ ਵੀ ਦਿੱਲੀ ਘੋਲ ਦੌਰਾਨ ਸਾਡੇ 700-800 ਕਿਸਾਨ ਆ, ਸਾਡੀਆਂ ਮਾਵਾਂ ਭੈਣਾਂ ਸ਼ਹੀਦ ਹੋਈਆਂ, ਉਹਨਾਂ ਦਾ ਅਸੀਂ ਦਿਨ ਮਨਾਉਣੇ ਆ ਅੱਜ ਵਾਲਾ, ਵੀ ਸਾਡਾ ਲਗਾਤਾਰ ਜਿਹੜਾ ਵਾਅਦੇ ਕਰਕੇ ਜਿਹੜੀਆਂ ਮੰਗਾਂ ਮੰਨੀਆਂ ਸੀ ਉੱਥੇ, ਕੱਲੀਆਂ ਲਾਗੂ ਕਰਾਉਣ ਵਾਲੀਆਂ ਰਹਿੰਦੀਆਂ ਸੀ, ਉਹਨਾਂ ਵਾਸਤੇ ਹਜੇ ਵੀ ਅਸੀਂ ਮਗਰਾ ਕਰ ਰਹੇ ਹਾਂ। ਹਜੇ ਤਾਈਂ ਸਾਡੀਆਂ ਉਹ ਮੰਗਾਂ ਲਾਗੂ ਨਹੀਂ ਕਰਾਈਆਂ। ਲਖਵੀਰਪੁਰ ਖੀਰੀ ਵਾਲੇ ਅਜੇ ਮਿਸ਼ਰੇ ਵਰਗੇ ਉਹ ਫਿਰਦੇ ਆ ਉਵੇਂ, ਉਹਨਾਂ ਤੇ ਕੋਈ ਕਾਰਵਾਈ ਨਹੀਂ ਬਣਦੀ ਕਰੀ। ਇਸ ਗੱਲ ਕਰਕੇ ਸਾਡਾ ਇਹ ਰੋਸ ਪ੍ਰਦਰਸ਼ਨ ਅੱਜ ਸਾਰੇ ਬਠਿੰਡੇ ਜ਼ਿਲ੍ਹੇ 'ਚ ਜ਼ੋਰ ਨਾਲ ਕਰ ਰਹੇ ਹਾਂ ਅਸੀਂ।
ਕੀ ਕਹਿਣਾ ਚਾਹੁੰਦੇ ਹੋ?
ਗੁਰਮੇਲ ਕੌਰ।
ਕੀ ਕਹਿਣਾ ਚਾਹੁੰਦੇ ਹੋ ਅੱਜ ਰੋਸ ਮਾਰਚ ਕਰ ਰਹੇ ਹੋ?
ਰੋਸ ਮਾਰਚ ਅਸੀਂ ਇਹੀ ਕੀਤਾ ਵੀ ਜਿਹੜੀ ਐਮਐਸਪੀ